ਜਿਹੜੇ ਲੋਕ ਇੱਥੇ ਆਉਂਦੇ ਨੇ, ਲਾਈਨ ਲੱਗਦੀ ਆ ਬਕਾਇਦਾ ਕਿ ਦਿਲਜੀਤ ਦੋਸਾਂਝ ਦਾ ਪ੍ਰੋਗਰਾਮ ਹੋਇਆ, ਜਿਹਨੇ ਲੋਕਾਂ ਨੇ ਵੀ ਟਿਕਟਾਂ ਲਈਆਂ ਸੀ ਉਹਨਾਂ ਨੂੰ kulcha ਫ੍ਰੀ ਦਿੱਤਾ ਗਿਆ ਇਸ ਰੈਸਟੋਰੈਂਟ ਦੇ ਵਿੱਚ। ਆ ਕੇ ਓਕੇ ਓਏ ਇੰਨਾ ਉਹ ਇੰਨਾ ਕਿਉਂ? ਪੈਰਿਸ ਦੇ ਵਿੱਚ ਡਿਜ਼ਨੀਲੈਂਡ ਬਹੁਤ ਫੇਮਸ ਆ, ਉਸ ਤੋਂ ਬਾਅਦ ਅਲਫਾ ਟਾਵਰ ਦੀ ਗੱਲ ਆਉਂਦੀ ਆ। ਤੇ ਅੱਜ ਗੱਲ ਕਰਾਂਗੇ ਇੱਕ ਪੰਜਾਬੀ ਦੀ, ਕੁਲਚਿਆਂ ਵਾਲਾ ਪੰਜਾਬੀ, ਤੇ ਜਿਹਦੇ ਕੁਲਚੇ ਬਹੁਤ ਮਸ਼ਹੂਰ ਨੇ। ਤੇ ਇਹ ਵੀਰ ਨਾਲ ਗੱਲਬਾਤ ਕਰਦੇ ਆ ਤੇ ਨਾਲ ਇਹ ਵੀ ਗੱਲ ਦੱਸਣੀ ਚਾਹੁੰਦੇ ਆ ਕਿ ਦਿਲਜੀਤ ਦੋਸਾਂਝ ਦਾ ਪ੍ਰੋਗਰਾਮ ਹੋਇਆ ਜਿਹਦੇ ਵਿੱਚ ਜਿਹਨੇ ਲੋਕਾਂ ਨੇ ਵੀ ਟਿਕਟਾਂ ਲਈਆਂ ਸੀ ਦਿਲਜੀਤ ਦੋਸਾਂਝ ਦੇ ਸ਼ੋਅ ਦੀਆਂ, ਉਹਨਾਂ ਨੂੰ kulcha ਫ੍ਰੀ ਦਿੱਤਾ ਗਿਆ ਇਸ ਰੈਸਟੋਰੈਂਟ ਦੇ ਵਿੱਚ। ਤੇ ਨਾਲ ਨਾਲ ਜਿਹੜੇ ਲੋਕ ਇੱਥੇ ਆਉਂਦੇ ਨੇ, ਲਾਈਨ ਲੱਗਦੀ ਆ ਬਕਾਇਦਾ, ਵੱਡੀ ਲਾਈਨ ਲੱਗਦੀ ਆ, ਮਠਿਆਈ ਸ਼ੁੱਧ ਬਣਾਈ ਜਾਂਦੀ ਆ। ਇਹ ਤੋਂ ਇਲਾਵਾ ਇਸ ਰੈਸਟੋਰੈਂਟ ਦੇ ਵਿੱਚ ਜਿਹੜੀ ਕੁਆਲਿਟੀ ਆ ਉਹਦੇ ਉੱਤੇ ਬਹੁਤ ਧਿਆਨ ਦਿੱਤਾ ਗਿਆ ਆ। ਅਸੀਂ ਸਪੈਸ਼ਲੀ ਤੌਰ ਤੇ ਜਿਹੜੀ ਵੀਡੀਓ ਆ ਬਣਾਉਣ ਵਾਸਤੇ ਸਪੇਨ ਤੋਂ ਇੱਥੇ ਆਏ ਆ।
ਜੀ।
ਸਰ, ਕੀ ਨਾਂ ਆ ਆਪਣਾ ਭਾਜੀ?
ਨਰਿੰਦਰ ਸਿੰਘ।
ਕਿਹੜੇ ਪਿੰਡ ਤੋਂ? ਪੰਜਾਬ ਤੋਂ?
ਪਿੰਡ ਸਾਡਾ ਪਟਿਆਲਾ, ਜ਼ਿਲ੍ਹਾ ਸੰਗਰੂਰ, ਕਰਾਚੋ।
ਸੰਗਰੂਰ ਤੋਂ, ਕਿਆ ਬਾਤ ਹੈ। ਵਿੱਚ ਆ ਇਹ ਮਠਿਆਈ ਨਾਲ ਮਟਰੀ ਆ। ਹੁਣ ਇਹ ਤੋਂ ਬਾਅਦ ਵਿੱਚ ਜਿਹੜੇ ਆ ਆ ਗੋਲ ਗੱਪੇ, ਦਹੀਂ ਭੱਲੇ,
ਇਹ ਮਿਲਕ ਕੇਕ ਜੀ, ਬਰਫੀ, ਰਸਗੁੱਲੇ, ਗੁਲਾਬ ਜਾਮਣ, ਹਾਂਜੀ, ਵੇਸਣ ਅਤੇ ਇਹ ਚੀਜ਼ਾਂ ਲਈ ਆਪਾਂ ਤਿਆਰ ਕੀਤੀਆਂ ਹੋਈਆਂ ਨੇ।
ਹਾਂ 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 ਹਾਂ। ਲਓ ਜੀ, ਜਿਹੜਾ ਵੀ ਮੇਰੀ ਵੀਡੀਓ ਦੇਖ ਕੇ ਇੱਥੇ ਪਹੁੰਚੂਗਾ, ਭਾਜੀ ਹੁਣੀ ਉਹਨੂੰ welcome ਕਰਨਗੇ, ਜੀ ਆਇਆਂ ਕਰਨਗੇ।
ਭਾਜੀ ਯਾਰ, ਥੋੜਾ ਥੋੜਾ ਟੇਸਟ ਕਰਾ ਦੋਗੇ ਹਰ ਇੱਕ ਚੀਜ਼?
ਜ਼ਰੂਰ ਭਾਜੀ।
Thank you ਤੁਹਾਡਾ। ਐਪਰੀਸ਼ੀਏਟ ਕਰਾਂਗੇ ਇਹੋ ਜਿਹੇ ਬੰਦੇ ਤੋਂ ਕਿ ਅੱਗੇ ਵਧੇ ਬੰਦਾ।
ਹਾਂ ਹਾਂ।
ਸੋ ਹੁਣ ਟੇਸਟ ਕਰਕੇ ਦਿਖਾਉਂਦੇ ਹਾਂ ਤੁਹਾਨੂੰ।
ਟੇਸਟ ਟੇਸਟ ਭੈਣ ਜੀ ਕਰੋ, ਤੁਸੀਂ ਵੀ ਤੁਸੀਂ ਵੀ ਟੇਸਟ ਕਰੋ ਜੀ। ਕੁੜੀਏ ਕੁੜੀਏ ਆਰਡਰ ਲੈ ਲੈ। ਓਕੇ ਓਕੇ, ਆ ਗਿਆ ਆ ਗਿਆ।
ਬਹੁਤ ਵਧੀਆ ਜੀ।
ਜਗਵੀਰ, ਕੀ ਇੱਥੇ ਰੈਸਟੋਰੈਂਟ ਤੇ ਕਿੱਦਾਂ ਆਏ ਆਪਾਂ?
ਹਾਂਜੀ। ਰੈਸਟੋਰੈਂਟ ਮੈਂ ਲੈਣ ਆਇਆ ਮਿਠਾਈ।
ਅੱਛਾ ਜੀ,
ਹਾਂਜੀ, ਮਿਠਾਈ ਲੈਣ ਆਇਆ, ਮਿਠਾਈ ਇਹਨਾਂ ਦੀ ਬਹੁਤ ਵਧੀਆ ਹੈ ਅਤੇ ਪੰਜ ਡੱਬੇ ਮੈਂ ਲੈ ਕੇ ਚੱਲਾਂ ਮਿਠਾਈ ਦੇ।
ਅੱਛਾ ਜੀ,
ਹਾਂਜੀ ਹਾਂਜੀ ਅਤੇ ਕੁਆਲਿਟੀ ਬਹੁਤ ਕੁਆਲਿਟੀ ਇਹਨਾਂ ਦੀ ਇੱਥੇ।
ਜੀ, ਅੱਛਾ ਅੱਛਾ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਬਾਈ, ਠੀਕ ਠਾਕ ਜੀ?
ਠੀਕ ਹੈ, ਪੰਜਾਬ ਤੋਂ ਕਿੱਥੋਂ ਭਾਜੀ?
ਭਾਜੀ, ਡਿਸਟ੍ਰਿਕਟ ਕਪੂਰਥਲਾ, ਪਿੰਡ ਜੱਲੋਵਾਲ ਮਾਧੋਪੁਰ ਤੋਂ ਆ ਜੀ।
ਵਾਹ, ਮਾਧੋਪੁਰ ਤੋਂ, ਸਾਡੇ ਬਿਲਕੁਲ ਲਾਗੇ ਹੋ।
ਹਾਂਜੀ ਹਾਂਜੀ, ਬਿਲਕੁਲ ਜੀ, ਸਿੱਧਵਾਂ ਦੇ ਬਿਲਕੁਲ ਲਾਗੇ ਜੀ।
ਹਾਂਜੀ, ਸਿੱਧਵਾਂ ਦੇ ਬਿਲਕੁਲ ਲਾਗੇ। ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ ਪੈਰਿਸ?
ਮੈਨੂੰ ਪੈਰਿਸ ਵਿੱਚ ਹੋ ਗਿਆ ਜੀ ਕੋਈ ਅਠਾਰਾਂ ਕੁ ਸਾਲ ਹੋ ਗਏ ਜੀ।
ਅਠਾਰਾਂ ਸਾਲ ਹੋ ਗਏ, ਕਿਆ ਬਾਤ ਹੈ।
ਜੀ
ਜ਼ਿੰਦਗੀ ਦਾ ਇੱਕ ਪੜ ਇੱਥੇ ਕੱਢ ਦਿੱਤਾ ਵਾ ਹੈ।
ਹਾਂ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਭੈਣ ਜੀ ਸਤਿ ਸ੍ਰੀ ਅਕਾਲ।
ਹਾਂਜੀ
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਕਿੱਥੋਂ ਭੈਣ ਜੀ ਆਪਾਂ ਪੰਜਾਬ ਤੋਂ?
ਜ਼ਿਲ੍ਹਾ ਕਪੂਰਥਲਾ ਹੈ, ਪਿੰਡ ਮਾਧੋਪੁਰ ਜੱਲੋਵਾਲ।
ਹਾਂਜੀ, ਜੱਲੋਵਾਲ।
ਹਾਂਜੀ।
ਤੇ ਆਪਣਾ ਮਤਲਬ ਕਿ ਇਸ ਰੈਸਟੋਰੈਂਟ ਤੇ ਤੁਸੀਂ ਪਹਿਲੀ ਵਾਰੀ ਆਏ ਹੋ?
ਫਸਟ ਟਾਈਮ ਆਏ ਆ।
ਹਾਂਜੀ, ਪਹਿਲੀ ਵਾਰੀ ਇੱਥੇ ਫਸਟ ਟਾਈਮ ਆਏ ਇੱਥੇ, ਸੁਣਿਆ ਸੀਗਾ ਫੇਸਬੁੱਕ ਸਾਹਿਬ ਕੋਲ ਬਹੁਤ ਵਧੀਆ ਅੰਮ੍ਰਿਤਸਰੀ ਕੁਲਚੇ ਬਹੁਤ ਟੋਪ ਦੇ ਬਣਾਉਂਦੇ ਆ ਜੀ, ਅਤੇ ਅੱਜ ਟੇਸਟ ਕਰਨ ਆਏ ਆ ਜੀ।
ਅੱਛਾ ਜੀ, ਟੇਸਟ ਕਰਨ ਆਏ ਆ।
ਹਾਂਜੀ,
ਹਾਂਜੀ।
ਦੇਖਦੇ ਆ ਇਹਨਾਂ ਦਾ ਅੱਜ ਟੇਸਟ ਕਿੱਦਾਂ ਦਾ।
ਬਿਲਕੁਲ, ਹਾਂਜੀ ਹਾਂਜੀ।
ਹਾਂਜੀ, ਜੀ। ਹਾਂਜੀ, ਕੀ ਨਾਂ ਕੀ ਬਈ ਸ਼ੇਰਾ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਕਿੰਨੀ ਉਮਰ ਹੈ ਆਪਣੀ?
ਮੇਰੀ ਜੀ ਤੀਹ ਸਾਲ ਹੋ ਗਈ ਹੁਣ।
ਤੇਈ ਸਾਲ। ਛੋਟਾ ਹੀ ਹੋਣਾ ਜਦੋਂ ਇੰਡੀਆ ਤੋਂ ਆਇਆ ਹੈ।
ਨਹੀਂ, ਹੁਣੇ ਆਏ, ਦੋ ਤਿੰਨ ਸਾਲ ਹੀ ਹੋ ਗਏ ਆਏ।
ਦੋ ਸਾਲ ਹੋਏ ਇੱਥੋਂ, ਹਨਾ? ਕਿ ਕਿਵੇਂ ਰੈਸਟੋਰੈਂਟ ਦੇ ਉੱਤੇ ਕੀ ਕੀ ਕਿੱਦਾਂ ਦਾ ਲੱਗਾ ਆ, ਕੀ ਚੱਕਰ ਕੀ ਹੈ ਇਹਦਾ?
ਹਾਂਜੀ, ਅਸੀਂ TikTok ਤੇ ਵੀਡੀਓ ਦੇਖੀ ਸੀ ਭਾਜੀ ਇਹਨਾਂ ਦੀ, ਕਹਿੰਦੇ kulcha ਬਹੁਤ ਫੇਮਸ ਆ ਜੀ।
ਅੱਛਾ,
ਅਸੀਂ ਕਿਹਾ ਚਲੋ ਅੱਜ ਟੇਸਟ ਕਰਕੇ ਆਉਂਦੇ ਆ, ਛੁੱਟੀ ਤੇ ਸੀ ਘਰ ਜੀ।
ਮੈਂ ਬਾਈ ਹੁਣੀ ਰੈਸਟੋਰੈਂਟ ਦੇ ਬਾਹਰ ਖੜੇ ਆ। ਤੇ ਬਾਈ, ਕਦੇ ਇੱਥੇ ਰੈਸਟੋਰੈਂਟ 'ਚ ਕੁਲਚੇ ਖਾਦੇ ਆ, ਸਮੋਸੇ ਸਮੋਸੇ ਖਾਦੇ ਆ ਕਿ ਨਹੀਂ ਖਾਦੇ?
ਹਾਂਜੀ, ਆਏ ਸੀ ਭਾਅ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਟੇਸਟ ਹੈ ਇਹਨਾਂ ਦਾ ਅਤੇ ਬਹੁਤ ਵਧੀਆ ਕੁਆਲਿਟੀ ਹੈ ਜੀ।
ਹਾਂ ਹਾਂ।
ਹਾਂ, ਬਹੁਤ ਵਧੀਆ ਲੱਗਦਾ ਆ ਕੇ ਇੱਥੇ।
ਇਸੇ ਤਰ੍ਹਾਂ ਲਗਾਤਾਰ ਜਿਹੜੇ ਲੋਕ ਆ ਉਹ ਆ ਰਹੇ ਨੇ। ਕੱਲਾ ਕੱਲੇ ਇੰਡੀਅਨ ਲੋਕ ਨਹੀਂ ਇੱਥੇ ਆਉਂਦੇ, ਗੋਰੇ ਵੀ ਬਹੁਤ ਆਉਂਦੇ ਨੇ ਤੇ ਨਾਲ ਜਿਹੜੇ ਲੋਕ ਹੋਰਾਂ ਕੰਟਰੀਆਂ ਤੋਂ ਉਹ ਵੀ ਇੱਥੇ ਆ ਰਹੇ ਨੇ। ਬਾਈ, ਪੰਜਾਬ ਤੋਂ ਕਿੱਥੋਂ ਆ?
ਭਾਅ ਜੀ, ਮੈਂ ਨਕੋਦਰ ਤੋਂ।
ਨਕੋਦਰ।
ਹਾਂਜੀ, ਆਪਣਾ ਹੀ ਰਾਏਪੁਰ।
ਕਿਹੜਾ ਪਿੰਡ? ਰਾਏਪੁਰ। ਨਾਂ ਕੀ ਆ?
ਪਰਮਿੰਦਰ ਸਿੰਘ।
ਪਰਮਿੰਦਰ ਸਿੰਘ। ਹਾਂਜੀ ਬਾਈ, ਕੀ ਨਾਂ ਹੈ ਆਪਣਾ?
ਮੇਰਾ ਭਾ ਨਾਮ ਕਰਨਪ੍ਰੀਤ ਸਿੰਘ ਆ।
ਕਿੱਥੋਂ ਆ ਪੰਜਾਬ ਤੋਂ?
ਮੈਂ ਭਾ ਬੇਗੋਵਾਲ ਤੋਂ।
ਕਿ ਇੱਥੇ ਪਹਿਲਾਂ ਖਾਦੇ ਆ ਸਮੋਸੇ ਸਮੋਸੇ ਕਿ ਨਹੀਂ, ਉਦਾਂ ਹੀ ਆ?
ਹਾਂਜੀ ਹਾਂਜੀ ਭਾਜੀ, ਵਧੀਆ ਟੇਸਟ।
ਸਰਦਾਰ ਸਾਹਿਬ ਲੱਗੇ ਹੋਏ ਆ। ਸਰਦਾਰ ਸਾਹਿਬ, ਕੀ ਨਾਂ ਹੈ ਆਪਣਾ? ਲਵੀ। ਪੰਜਾਬ ਤੋਂ ਕਿੱਥੋਂ ਆ?
ਪੰਜਾਬ ਹੁਸ਼ਿਆਰਪੁਰ ਇਲਾਕਾ ਮੁਕੇਰੀਆਂ।
ਮੁਕੇਰੀਆਂ ਦਾ।
ਹਾਂਜੀ।
ਸਿੰਘ ਸਜਿਆ ਹੋਇਆ ਵਾ, ਦਸਤਾਰ ਬੰਨ੍ਹਦਾ ਹੈ, ਦਾਰ ਦਸਤਾਰ ਸਜਾਉਣਾ ਆ।
ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਤੈਂ ਨਹੀਂ ਆ ਕੇ ਟੋਪੀ ਟਾਪੀ ਪਾਈ ਹਜੇ?
ਨਹੀਂ ਨਹੀਂ ਨਹੀਂ, ਮੈਂ ਪਹਿਲਾਂ ਸਗੋਂ ਕੱਟੇ ਬਾਹਰ ਆਣ ਕੇ ਰੱਖੇ ਮੈਂ ਸਗੋਂ।
ਬਾਹਰ ਆ ਕੇ ਰੱਖਿਆ।
ਹਾਂਜੀ, ਬਾਹਰ ਆਣ ਕੇ ਰੱਖੇ ਜੀ ਮੈਂ।
ਹਾਏ, ਸਿੱਖੀ ਦਾ ਬੂਟਾ ਲੱਗਾ। ਹਾਂ ਹਾਂ।
ਬਾਬਾ ਜੀ, ਇੱਕ ਨੂੰ ਮੈਂ ਦੱਸ ਵੀ ਦੇਣੀ ਚਾਹੁੰਦਾ, ਇਸ ਮੁੰਡੇ ਦਾ ਜਿੱਥੇ ਕੰਮ ਕਰਦਾ, ਇਹਨੂੰ ਕਹਿੰਦੇ ਤੇ ਵੀ ਵਾਲ ਕਟਾ, ਇਹ ਕਹਿੰਦਾ ਨਹੀਂ ਮੈਂ ਨਹੀਂ ਕਟਾਣੇ। ਮੈਂ ਕਿਹਾ ਸਾਡੇ ਕੋਲ ਆ।
ਉਹ ਬਾਈ, ਸਤਿ ਸ੍ਰੀ ਅਕਾਲ। ਉਹ ਬੱਲੇ, ਕਿੱਥੋਂ ਆ ਤੂੰ ਬਾਈ?
ਇਹ ਭਾਜੀ ਨੈਸ਼ਨੈਲਿਟੀ ਹੈ ਤੂੰ ਇੱਥੇ ਦੀ ਮੁੰਡੇ।
ਐ ਕਿੱਥੋਂ ਆ ਤੂੰ?
ਮੈਂ ਮੇਰਾ ਪਿੰਡ ਕਾਂਜਲੀ ਉਹਦਾ।
ਕਾਂਜਲੀ, ਕਪੂਰਥਲਾ।
ਹਾਂਜੀ ਹਾਂਜੀ।
ਉਹ ਸਾਰੇ ਕਪੂਰਥਲੇ ਵਾਲੇ ਹੀ ਆ ਇੱਥੇ।
ਹਾਂਜੀ।
ਉਹ ਵਾਹ, ਉਹ ਵਾਹ, ਹੈ ਕੀ ਬਾਤ ਹੈ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ?
ਮੈਨੂੰ ਇੱਥੇ ਗਿਆਰਾਂ ਸਾਲ ਹੋ ਗਏ ਫਰਾਂਸ 'ਚ।
ਗਿਆਰਾਂ ਸਾਲ ਹੋ ਗਏ ਫਰਾਂਸ।
ਹਾਂਜੀ।
ਅੱਛਾ, ਨੈਸ਼ਨੈਲਿਟੀ ਪਾਸਪੋਰਟ ਇੱਥੇ ਦਾ।
ਹਾਂਜੀ।
ਅੱਛਾ ਅੱਛਾ। ਕੰਮ ਕੀ ਇੱਥੇ ਕਰਦਾ?
ਮੈਂ ਖੇ ਪਾਹੇ।
ਭਾਂਡੇ ਭੁੰਡੇ ਧੋਣਾ।
ਹਾਂਜੀ, ਭਾਂਡੇ ਭੁੰਡੇ।
ਬੜੀ ਸਫਾਈ ਰੱਖੀ ਆ ਬਈ ਕਾਕਾ।
ਹਾਂ ਹਾਂਜੀ, ਸਫਾਈ ਨੇ ਨਾਲ ਨੋਰਮਲ ਹੈ ਜੀ, ਖਾਈ ਦਾ ਪੀਦਾ, ਸਫਾਈ ਤੇ ਚਾਹੀਦੀ ਹੈ ਜੀ।
ਵਾਹ, ਅਸੀਂ ਅੰਦਰੋਂ ਹੀ ਕਿਚਨ ਦਿਖਾ ਦੇਣੀ ਬਾਜਵੇ ਤੇਰੀ। ਆ ਲਓ ਜੀ, ਆ ਆ ਘਿਓ ਘਿਓ ਇੰਨਾ, ਉਹ ਇੰਨਾ ਘਿਓ ਨਾ ਪਾ ਯਾਰ, ਉਹ ਘਾਟਾ ਪੈ ਜਾਊਗਾ।
ਭਾਜੀ ਘੱਟ ਨਾ ਕੋਈ ਵਾਹਿਗੁਰੂ ਦਿੰਦਾ, ਭਰਾਵਾਂ ਦਾ ਪਿਆਰ ਹੈ।
ਸਹੀ ਗੱਲ ਆ। ਐਡਾ ਲੰਮਾ kulcha ਪਾਤਾ। ਓਏ ਹੋ, ਆ ਕੀ ਕਰੀ ਜਾਂਦਾ ਯਾਰ? ਬੱਲੇ ਬੱਲੇ ਬੱਲੇ। ਓਹੋ ਭਾਜੀ, ਲਓ ਜੀ ਸਮੋਸੇ ਸਮੋਸੇ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਮੈਂ ਤੁਹਾਡਾ ਅਮਰੀਕ ਸਿੰਘ।
ਭਾਜੀ ਇੱਕ ਮਿੰਟ ਜੀ, ਸਾਰਿਆਂ ਦੱਸ ਦਈਏ, ਮੈਂ ਕਿਹਾ ਕਿਚਨ ਦਾ ਪਿਓ ਕਹਿੰਦੇ ਦੇਸੀ ਘਿਓ ਖੁੱਲਾ ਚੱਲਦਾ।
ਹਾਂ, ਆਏ।